ਗੁੱਡ ਈਵਨਿੰਗ ਫਰੈਂਡਸ ਇਹ ਵੀਡੀਓ ਸ਼ਾਮ ਤੋਂ ਸਟਾਰਟ ਹੈ ਜੀ ਤੇ ਰੂਪੈਣ ਜੋਤ ਗਈਆਂ ਹੋਈਆਂ ਮਾਰਕੀਟ ਕਹਿੰਦੀਆਂ ਸੀ ਰੰਗ ਲੈ ਕੇ ਆਣੇ ਆ ਕਿਉਂਕਿ ਕੱਲ ਨੂੰ ਹੈ ਜੀ ਹੋਲੀ ਤੇ ਆਪਣੇ ਪਾਪਾ ਦੇ ਨਾਲ ਗਈਆਂ ਹੋਈਆਂ ਮਾਰਕੀਟ ਕਲਰ ਖਰੀਦਣ ਗਈਆਂ ਹੋਈਆਂ ਜੀ ਤੁਸੀਂ ਦੇਖੋ ਤੇ ਜੋ ਮਾਰਕੀਟ ਦੇ ਵਿੱਚ ਇਹ ਕਲਰ ਖਰੀਦ ਰਹੀਆਂ ਦੋਨੋਂ ਭੈਣਾਂ 太、哎、好了。 ਦੇਖਾ papa ਦੇ ਕੋ ਇਹ ਵੀਡੀਓ ਹੈਗੀ ਅਜੀ ਰਾਤ ਦੀ ਜਦੋਂ ਮਾਰਕੀਟ ਤੋਂ ਆਗੀਆਂ ᱛੀਆਂ ਰੰਗ ਖਰੀਦ ਲਈਆਂ ਦੋਨੋਂ ਪਹਿਣਾ ਤੇ ਹੁਣ ਆਪਣੇ papa ਦੇ ਨਾਲ ਪਈ ਆ ਰੂਪ ਤੇ ਕੁਝ ਮਸਤੀ ਭਰੀ ਗੱਲਾਂ ਕਰ ਰਹੀ ਹੈ ਆਪਣੇ papa ਦੇ ਨਾਲ ਤੇ ਰਾਤ ਨੂੰ 8:30 ਵਜੇ ਦਾ ਟਾਈਮ ਹੈ ਦੋਨੋਂ ਬਾਪਤੀ ਗੱਲਾਂ ਮਾਰ ਰਹੇ ਆ ਤੁਸੀਂ ਦੇਖੋ ਵੀਡੀਓ ਸ਼ੂਟ ਕਰੀ ਆ ਥੋੜੀ ਜੀ ਅੱਛਾ ਫਿਰ ਇਹ ਜਿਹੜੀ ਗੱਡੀ ਤੂੰ ਕਹਿ ਰਿਹਾ ਪੁੱਤ ਲੈਣ ਨੂੰ ਫਿਰ ਦੋ ਗੱਡੀ ਦਾ ਕੀ ਕਰੂੰਗੇ ਗਈ ਦਿੱਖੋ ਬੇਚ ਦੇ ਦੇ ਤੇਰਾ ਬਾਪ ਨੂੰ ਬਾਪ ਜੋ ਉਹਦਾ ਸੁਪਰ ਗੱਡੀ ਰੇਡ ਨਾ ਦੋ ਤਿੰਨ ਦਿਨ ਕਰਾਇਆ ਵਸਤ ਹੂੰ ਦੱਸ ਦੇਵਾਂ ਇਹਦਾ ਫਿਸ਼ ਕਿਹਾ ਗਿਆ ਬਾਪੋਂ ਫਿਸ਼ ਫਿਸ਼ ਰੰਗ ਬ੍ਰੰਗ ਲੈ ਲਏ ਅਰ ਚਾਰ ਕਿਚਾ ਛੋਟਾ ਸਬਜ਼ਾ ਹੂੰ ਕਿੱਥੇ ਲੈ ਜਾਵਾਂ ਮਛਲੀ ਆ ਛੋਟੀ ਮਛਲੀ ਲੈ ਲਿਓ ਹਾਂ ਆ ਬਾਬੂ ਬਾਬੂ ਦਾ ਠੀਕ ਬੋਲੋ ਹੈਲੋ ਮਾਛੇ ਦੇ ਖੋਮੜ ਕੀ ਕਰ ਰਹੀ ਹੈ ਨਾ ਤੇਰੀ ਫਿਸ਼ ਦੇਖ ਲਈ ਮੈਂ ਜਾਤੇ ਦਸਖਾਉ ਚਲੋ ਜਾ ਰਹੇ ਹਾਂ ਜਾ ਰਹੇ ਹਾਂ ਹਾਂ ਆ ਜਾ ਇਹ ਦੇਖ ਲਾਈਟ ਬੰਦ ਯਾਰ ਕੀ ਹੈ ਤੇ ਰੁ ਪੰਜਲ ਨੂੰ ਭੂਤ ਸਵਾਰ ਹੋ ਗਿਆ ਰਾਤ ਨੂੰ 8:30 ਵਜੇ ਕਹਿੰਦੀ ਮੰਮੀ ਮੈਂ ਵੀਡੀਓ ਸ਼ੂਟ ਕਰਾਂਗੀ ਕੈਮਰਾ ਮੈਂ ਚੱਕਾਂਗੀ ਤੇ ਮੈਂ ਵਲੌਗ ਬਣਾਵਾਂਗੀ ਤੇ ਮੈਡਮ ਨੇ ਕੈਮਰਾ ਖੋਲਿਆ ਮੇਤੋਂ ਤੇ ਲੱਗੀ ਜੀ ਖੁਦ ਵਲੌਗ ਬਣਾਣ ਤੇ ਹੁਣ ਮੇਤੋਂ ਕੈਮਰਾ ਮੰਗ ਰਹੀ ਐ ਇਹ ਕਹਿੰਦੀ ਮम्मा ਮੈਂ ਵਲੌਗ ਬਣਾਉਂਗੀ ਮੈਨੂੰ ਕੈਮਰਾ ਦੇ ਦਿਓ ਤੇ ਦੇਖਦੀ ਐ ਕਿ ਇਦਾਂ ਬਣਾਉਂਦੀ ਐ ਮੈਡਮ ਹਨ ਤੇ ਬੱਚੇ ਸਿੱਖ ਜਾਂਦੇ ਆ ਵੱਡਿਆਂ ਨੂੰ ਦੇਖ ਕੇ ਵੀ ਵੀਡੀਓ ਬਣਾਉਂਦੇ ਆ ਹਨਾ ਤੇ ਮੈਂ ਵੀ ਕੁਰਸੀ ਤੇ ਬੈਠੀ ਦੀ ਮੇਰਾ ਮੋਸਟਲੀ ਸਾਰਾ ਕੰਮ ਫਿਨਿਸ਼ ਹੋ ਗਿਆ ਤਾਂ ਤੇ ਰਾਤ ਨੂੰ 8:30 ਵਜੇ ਵਸ ਅਸੀਂ ਕਮਰੇ ਚ ਆ ਕੇ ਬਹਿ ਗਏ ਤੇ ਰੂਪੰਜਲ ਦੀ ਮਸਤੀ ਸੁਣੀਗੇ ਤੇ ਜੋ ਤੂੰ ਅੰਦਰ ਹੈ ਕਮਰੇ ਚ ਜੋਤ ਪੜ ਰਹੀ ᱛੀ ਤੇ ਰੂਪ ਦਾ ਕੰਮ ਪਹਿਲਾ ਹੋ ਗਿਆ ਤਾਂ ਹੈਲੋ ਚਲ ਆਜੋ ਆਜੋ ਕਾ ਜਾਓ ਚਲੋ ਆਜਾਓ ਹਮ ਦਿਖਾਤੇ ਆਂ ਮੱਛੀਆਂ ਕਿੰਨੇ ਚੂਭਾਇ गुचली बेटा मच्छिया बैठी है मच्छिया बैठी है हेलो पीछे देखो कैमरे में बप्पी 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 का ये बीच में आ गया पापा कुछ बोल भी दे ना कोई अपने किसी स्कूल के बारे में बता ना अपने फ्रेंड्स के लिए स्कूल है डबल सिटी पब्लिक स्कूल हाँ और अपने फ्रेंड्स के बारे में भी बता देना हाँ ये इसकी फ्रेंड का नाम है ये कहाँ बैठी है तू यहाँ पे आ जाओ यहाँ पे आ जाओ किसी पे आ जाओ पर तो यहाँ पे आ जाओगे तो ये यहाँ पे बैठेगा अब आपको बताएगी ये मेरा स्कूल है किलोमीटर एक किलोमीटर 1 किलोमीटर लगा हां इसका स्कूल है एक किलोमीटर एक किलोमीटर लाग है 1 किलोमीटर लाग है तेरा स्कूल हां देखो बच्चे देखो मैं बच्चे तो देखा हां मम्मा कैमरा ये देखो पापा स्कूल मैं नहीं बने वीडियो ये देखो अबे पहले बंद कर दे चिप तो देखो अब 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 अब, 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 अब। हेलो नमस्ते बस बस, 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 नमस्ते नमस्ते सस्रीकार। सस्रीकार। नमस्ते मजा मत छो <laughs> मजा मत छो नागिन बना था कैसे लगा सारा मेकअप साफ कर दिया क्यों बड़ी थी नागिन ਕਹਤੇ ਨਾਗਿਨ ਬਣੀ ਦੀ ਠੀਕ ਆ ਲਿਪਸਟਿਕ ਲਗੀ ਹੋਈ ਆ ਸਾਰਾ ਮੂੰਹ ਦੇ ਉੱਪਰ ਮੇਕਅਪ ਆ ਕਾਲੀ ਹੂੰ ਬੇਬੀ ਸ਼ੈਕ ਕੁਚੂ ਸਸ ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ ਤੇ ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਅੱਜ ਹੈ ਜੀ ਹੋਲੀ ਆਪ ਸਾਰਿਆਂ ਨੂੰ ਹੈਪੀ ਹੋਲੀ ਤੇ ਬਾਕੀ ਅੱਜ ਆ ਜੀ ਸੰਗਰਾਂਦ ਸੰਗਰਾਂ ਦਾ ਮੁਖ ਦਿਹਾੜਾ ਹੈ ਜੀ ਪੂਰਨਮਾਸੀ ਵੀ ਅੱਜ ਸੰਗਰਾਂਦ ਵੀ ਹੈ ਹੋਲੀ ਵੀ ਹੈ ਤੇ ਸਾਰੇ ਤਿਹਾਰ ਫੈਸਟੀਵਲ ਇਕੱਠੇ ਆ ਅੱਜ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਔਰ ਇੱਧਰ ਬੱਚਿਆਂ ਨੇ ਰੱਖਲੇ ਰੰਗ ਹੈਪੀ ਹੋਲੀ ਬੇਟਾ ਹੈਪੀ ਹੋਲੀ ਹੈਪੀ ਹੋਲੀ ਹੈਪੀ ਹੋਲੀ ਇੱਕ ਇੱਕ ਰੰਗ ਲੱਗਿਆ ਹੈਪੀ ਹੋਲੀ ਹਾਂ ਫੈਸ ਕੋ ਦਿਖਾਤੀ ਹੋਬ ਸਭ ਤੋਂ ਛੋਟੇ ਸਭ ਤੋਂ ਛੋਟੇ ਹਾਂ ਇਹ ਸਵੇਰ ਕਲਰ ਕੋ ये देखो सब इसने सब क्या बनाया सबसे छोटे रुक गए यो मेरे ठीक है उसके बाद फिर मैंने ठीक फे है फे ठीक ये ना हां इन्होंने ना ओहो कितना बड़ा ये भी है वो ये मेरा क्या बात ठीक है अभी ना खाना खा लो पहला उसके बाद खेलियो फ्रेंड्स को रंग कि ले दो फ्रेंड्स को ले लगा ए रेड दे रेड से कैमरे में लगा दे ना ना हैप्पी होली है बस ए तेरा कुंडा क्यों लाया भाई यो खोल देना ਪੂਰਾ ਮੇਰਾ ਕੰਦ ਬਚਾ ਗਿਆ ਠੀਕ ਹੈ ਤੋ ਲੋ ਜੀ ਬੱਚਿਆਂ ਨੇ ਤਾਂ ਰੰਗ ਤਿਆਰ ਕਰ ਲਿਆ ਆਪਣੇ ਔਰ ਪਚਕਾਰੀਆਂ ਵੀ ਤਿਆਰ ਕਰ ਲੀਆਂ ਕਿਉਂਕਿ ਅੱਜ ਹੋਲੀ ਹੈ ਔਰ ਇਹ ਹੋਲੀ ਖੇਲੋਗੇ ਅੱਜ ਬੱਚੇ ਮੈਨੂੰ ਤਾਂ ਵਧੀਆ ਨਹੀਂ ਲੱਗਦੀ ਵੈਸੇ ਚਲੋ ਬੱਚਿਆਂ ਨੇ ਫਿਰ ਵੀ ਥੋੜਾ ਬੋਤਾ ਰੰਗ ਲਾਇਆ ਮੇਰੇ ਔਰ ਫਿਲਹਾਲ ਆਪਾਂ ਨੇ ਅਜ ਕੱਪੜੇ ਨਹੀਂ ਕੱਢਣੇ ਹੈਗੇ ਕਿਉਂਕਿ ਕੋਈ ਪਤਾ ਨਹੀਂ ਹੈਗਾ ਕੋਈ ਰੰਗ ਵੀ ਲਾ ਦਿੰਦਾ ਹੈ ਹੈਨਾ ਤੇ ਓਏ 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 ਨੰਗ ਲਾਣ ਜਾ ਰਿਹਾ ਕਿਛ ਕ ਲਾਏਗਾ ਅਗੇ ਤੋ ਖੋਲੇ ਪੁੱਤ ਜੋਤ ਖੇਲ ਰਹੀ ਅਗੀ ਜੀ ਟੋਲੀ ਇਹ ਆ ਰੰਗਾਂ ਵਾਲੋਂ ਕੀ ਟੋਲੀ ਬੈਠੋ ਹਰ ਸਾਹ ਜੀ ਬੜਾ ਨੀੜੋ ਤਰਾਵਾਂ ਗੁਰੂ ਪ੍ਰਾਜਾਨ ਦਾ ਥੱਲੇ ਬੋਤਲਾਂ ਵੀ ਇਹ ਜੇ ਮੋਟਰਸਾਈਕਲ ਆਹ ਦੇਖੋ ਲਾਲੀ ਕਿੱਧਰ ਬੈਠੀ ਪੂਰੇ ਚਲੋ ਖੇਲ ਲੋ ਇਹੋ ਉਹ ਦੇਖਦੇ ਆਂ ਜੋਤਨ ਮੇਰੇ ਕੈਮਰੇ 'ਵਾਂ ਵੀ ਰੰਗ ਲੱਗ ਗਿਆ ਲੱਗ ਰਹੇ ਆ ਬਾਹਰ ਹੋਲੀ ਔਰ ਮੈਂ ਬਣਾਵਾ ਰੋਟੀ ਮਨੂ ਵੀ ਬੱਚਾ ਨੇ ਲਵੇੜ ਤਿਆ ਰੰਗ ਲਾ ਦਿਆ ਬੱਚਾ ਨੇ ਤੇ ਫਿਲਹਾਲ ਆਪਾਂ ਬਣਾਈਏ ਪਹਿਲਾਂ ਰੋਟੀ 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 ਖਾ ਕੇ ਫਿਰ ਬੱਚਾਂ ਦੀ ਵੀਡੀਓ ਸ਼ੂਟ ਕਰਾਂਗੀ ਮੈਂ ਦੇਖਦੀ ਆਂ ਕਿਸ ਤਰ੍ਹਾਂ ਖੇਡ ਰਹੇ ਆ ਨਿਆਣੇ ਤੇ ਬੜੇ ਵੀ ਖੇਡਦੇ ਆ ਲੇਕਿਨ ਕੋਈ ਪਤਾ ਨਹੀਂ ਹੈ ਕਈ ਵਾਰ ਆ ਵੀ ਜਾਂਦੇ ਆ ਬੜੇ ਰੰਗ ਲਾਉਣ ਪਰ ਮੈਂ ਅੰਦਰ ਹੀ ਰਹਾਂਗੀ ਲੇਕਿਨ ਚਲੋ ਬੱਚੇ ਨੇ ਲਾਇਆ ਥੋੜਾ ਬੋਤਾ ਰੰਗ ਤੇ ਸਾਫ ਹੋ ਜਾਣਾ ਇੰਨਾ ਕ ਤਾਂ ਇੰਨਾ ਕ ਤਾਂ ਚੱਲਦਾ ਹਨਾ ਤੇ ਕਿਉਂਕਿ ਅੱਜ ਫੈਸਟੀਵਲ ਹੈ ਬਈ ਬੂਰਾ ਨਾ ਮਨਾਓ ਹੋਲੀ ਹੈ ਤੇ ਫਿਲਹਾਲ ਆਪਾਂ ਨੇ ਦੁੱਧ ਗਰਮ ਕਰ ਲਿਆ ਹੁਣ ਰੋਟੀ ਬਣਾਵਾਂਗੇ ਔਰ ਮੈਂ ਬਣਾਉਂਗੀ ਅੱਜ ਪੂੜੇ ਕਿਉਂਕਿ ਅੱਜ ਫੈਸਟੀਵਲ ਹੈ ਮੈਂ ਸੋਚਿਆ ਥੋੜਾ ਜਿਹਾ ਮਿੱਠਾ ਬਣਾ ਲਈਏ ਤੇ ਮੈਂ ਥੋੜਾ ਜਿਹਾ ਮਿੱਠੇ ਦੇ ਵਿੱਚ ਆਪਾਂ ਨੇ ਪੂੜੇ ਬਣਾ ਲਏ ਬੇਸਣਾ ਕੇ ਔਰ ਵਿੱਚ ਆਟਾ ਮਿਕਸ ਕਰਕੇ ਨਾ ਸ਼ੱਕਰ ਵਾਲੇ ਹਨ ਤੇ ਚਲੋ ਜੀ ਕਰਦੇ ਆਪਾਂ ਰੋਟੀ ਦੀ ਤਿਆਰੀ ਦਿਨ ਹੋਲੀ ਖੇਡ ਲੈਣੀ ਬਈ ਅੱਜ ਦੇਖਾ ਆ ਰੂ ਪੈਂਜਲ ਦੇਖੋ ਹੋਲੀ ਖੇਲੀ ਵੀ ਆ ਰੂ ਪੈਂਜਲ ਨੇ ਤਾਂ ਪੂਰਾ ਨਾਸ ਵੱਜ ਜਾ ਵਿਆ ਹਾਂ ਬੈਲੂਨ ਹੈ ਖੁੱਟ ਜਾਏਗਾ ਆਈ ਨਾ ਕਰ ਇਹ ਦੀਦੀ ਲਾਸਟ ਵਾਂ ਘੇਰੇਗੀ हाँ दे, मार दे चाचू के मार दे चाचू ने लाया ना तेरे न्यू मार दे देखी न्यू पीछे ठा देगा चाचू के छुप के छुप के जाएगा मार दे हाँ कोई ना उतर जुगा जो तो ना होंगे ना फिर उतर जुगा गया ਉਸ ਜਸਟ ਹੋਲੀ ਹੁਲੀ ਖੇਲ ਕੇ ਆਪਾਂ ਹੋ ਗਏ ਜੀ ਬੇਲੇ ਮੈਂ ਤਾਂ ਬਹੁਤ ਘਟ ਖੇਲੀ ਆ ਮੈਂ ਔਰ ਬਬਜੋਦ ਕੇ ਪਪਾ ਬਸ ਦੋਨੋਂ ਹੀ ਨਹੀਂ ਰੰਗ ਲਾਇਆ ਕੁਝ ਬੱਚਾ ਨੇ ਰੰਗ ਲਾ ਤਿਆ ਮੇਰੇ ਹਨਾ ਔਰ ਬਬਜੋਦ ਕੇ ਪਪਾ ਕੇ ਵੀ ਬੱਚਾ ਨੇ ਰੰਗ ਲਾਇਆ ਫਿਲਹਾਲ ਨਾਤੋ ਕੇ ਬਾਹਰ ਨਿਕਲੀਆਂ ਮੈਂ ਔਰ ਬੱਚੇ ਵੀ ਮੇਰੇ ਨਾਤੋ ਕੇ ਹੋ ਗਏ ਆ ਫਰੈਸ਼ ਔਰ ਹੁਣ ਬੜਾਈ ਆ ਮੈਂ ਚਾਹ ਤੇ ਚਾਹ ਪੀ ਕੇ ਉਸ ਤੋਂ ਬਾਅਦ ਤੇ ਫਿਰ ਬੈਠ ਕੇ ਗੱਲ ਕਰਦੇ ਆ ਪਹਿਲਾਂ ਤੇ ਚਾਹ ਬਣਾਈ ਐ ਮੈਂ ਹੋਣੀ ਬੱਚੇ ਨੇ ਵੀ ਪੀਣੀ ਆ ਤੇ ਹਸਬੰਦ ਨੇ ਵੀ ਪੀਣੀ ਆ ਮੈਂ ਵੀ ਕਿਉਂਕਿ ਅੱਜ ਛੁੱਟੀ ਐ ਸਾਰਿਆਂ ਨੂੰ ਘਰ ਐ ਤੇ ਅੱਜ ਸਲਾਹ ਮੇਰੀ ਕਿ ਨਮਕੀਨ ਚੋਲ ਬਣਾਵਾਂਗੇ ਤੇ ਨਮਕੀਨ ਚੋਲ ਬਣਾਣ ਦੀ ਹੀ ਸਲਾਹ ਐ ਮੇਰੀ ਪਹਿਲਾਂ ਆਪਾਂ ਗਰਮ ਗਰਮ ਚਾਹ ਪੀ ਲੰਨੇ ਆ ਕਿਉਂਕਿ ਜਸਟ ਨਾ ਕਿ ਨਿਕਲੀਆਂ ਮੈਂ ਵੀ ਹੋਣੀ ਔਰ ਅੱਖਾਂ ਦੇ ਵਿੱਚ ਤੇ ਸੇਕ ਜਾਂ ਨਿਕਲ ਰਿਹਾ ਮੌਸਮ ਚੇਂਜ ਹੋ ਰਹੀ ਆ ਨਾ ਬਹੁਤ ਜ਼ਿਆਦਾ ਤੇ ਭਾਵੇਂ ਕਿ ਮਾਮੀ ਦਾ ਆਇਆ ਹੋਇਆ ਵੀਡੀਓ ਕਾਲ ਫੋਨ ਆਇਆ ਹੋਇਆ ਤੇ ਉਹ ਗੱਲਾਂ ਕਰਨ ਲੱਗੀਆਂ ਹੋਈਆਂ ਦੋਨੋਂ ਜਣੀਆਂ ਤੇ ਅ ਕਿਦਾਂ ਦੀ ਰਹੀ ਜੀ ਤੁਹਾਡੀ ਸਾਰਿਆਂ ਦੀ ਹੋਲੀ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਮੈਨੂੰ ਪਹਿਲਾਂ ਆਪਾਂ ਚਾਹ ਪੀ ਲਈਏ ਫਿਰ ਆਪਾਂ ਨੇ ਬਣਾਣੇ ਆ ਜੀ ਨੂਣ ਵਾਲੇ ਚੋਲ ਹੋ ਗਿਆ ਰੂਪਕਲ ਵੀ ਬਾਤ ਹੋ ਗਈ ਰੂਪਕਲ ਬਾਤ ਹੋਈ ਕਿਸ ਦੀ ਬਾਤ ਹੋਈ ਹੈ ਬਹੁਤ ਉਮਰੀ ਹੈ ਹੈਪੀ ਹੋਲੀ ਕਰਦੇ ਸਾਰਿਆਂ ਨੂੰ ਹੈਪੀ ਹੋਲੀ ਹੈਪੀ ਹੋਲੀ ਹੈਪੀ ਹੋਲੀ ਕਹਾਂ ਦੇ ਤਲੋ ਜੀ ਮੈਂ ਆ ਗਈ ਸੋਈ ਦੇ ਵਿੱਚ ਕਿਉਂਕਿ ਮੈਂ ਬਣਾਣੀ ਆ ਛੋਲ ਅੱਜ ਤੇ ਮੇਰੇ ਕੋਲ ਖੀਚੜੀ ਪਈ ਥੋੜੀ ਜੀ ਆਪਾਂ ਖੀਚੜੀ ਹੈਗੀ ਆ ਤੇ ਨੂਨ ਵਾਲੇ ਛੋਲਾਂ ਦੀ ਟੈਪ ਤੇ ਨਾਲ ਬਣਾਵਾਂਗੇ ਹਨਾ ਜਿਵੇਂ ਨੂਨ ਵਾਲੇ ਛੋਲ ਹੁੰਦੇ ਆ ਨਾ ਖੀਚੜੀ ਨੂੰ ਉਸ ਤਰ੍ਹਾਂ ਬਣਾਵਾਂਗੇ ਕਿਉਂਕਿ ਬੱਚੇ ਦੋਏ ਲੋਟ ਖਾਂਦੇ ਨਹੀਂ ਹੈਗੇ ਤੇ ਆਪਾਂ ਉਦਾਂ ਹੀ ਕੱਟ ਲਾ ਕੇ ਘੜ ਕੇ ਛੜ ਕੇ ਲਾ ਦਿੰਦੇ ਆ ਕਿਉਂਕਿ ਟਾਈਮ ਵੀ ਹੋ ਚੁੱਕਿਆ ਵਾਸਤੇ ਥੋੜਾ ਹੀ ਰਹਿ ਗਿਆ ਉਗਿੱਤੇ ਆਪਾਂ ਰੈਸਟ ਕਰ ਲਾਂਗੇ ਨਾਲੇ ਹਣਾ ਦੇਖਦੇ ਆ ਜੀ ਦੁਪਹਿਰ ਨੂੰ ਵੀ ਕੀ ਆ ਬਣਾਈਏ ਰੋਜ਼ ਬਸ ਆਹੀ ਸੋਚੀ ਜਾਂਦੀ ਆ ਵੀ ਕੀ ਬਣਾਈਏ ਚਲੋ ਦਾਲ ਹੀ ਕਰਦੇ ਆ ਅੱਜ ਆਪਾਂ ਮੂੰਗੀ ਮਸਰੀ ਪਈ ਆ ਲੋ ਜੀ ਆਪ ਪਾ ਲਵਾਂਗੇ ਚੋੜਾ ਨੂੰ ਤੜਕਾ ਤੇ ਕਿਉਂਕਿ ਅੱਜ ਸੋਚਿਆ ਸਾਰੇ ਘਰ ਆ ਹਨਾ ਨਮਕੀਨ ਚੋਲ ਬਣਾ ਲਈਏ ਔਰ ਵਧੀਆ ਲੱਗਦੇ ਆ ਕਈ ਵਾਰ ਹਨਾ ਇਕੱਠੇ ਜੇ ਹੋਏ ਹੋਏ ਹੁੰਦੇ ਆ ਨੂਣ ਵਾਲੇ ਚੋਲ ਵਧੀਆ ਲੱਗਦੇ ਆ ਤੇ ਉਹੀ ਪਾ ਲੈਂਦੇ ਆ ਆਪਾਂ ਹੁਣ ਫਿਲਹਾਲ ਇਧਰ ਮਸਾਲਾ ਵੀ ਮੈਂ ਆਪਣਾ ਰੈਡੀ ਕਰ ਲਿਆ ਤਾਂ ਖਿਚੜੀ ਟੈਪ ਹੈ ਮੇਰੇ ਕੋਲ ਨਾ ਖਿਚੜੀ ਪਈ ਤੀ ਉਹ ਪੈਕੇਟ ਆਉਂਦੇ ਆ ਨਾ ਬਣੇ ਬਣਾਏ ਖਿਚੜੀ ਦੇ ਉਹ ਮੈਂ ਚੋੜੀ ਜੀ ਤਰ੍ਹਾਂ ਬਣਾਣੀ ਹੈ ਬੀਜੀ ਮੈਂ ਚੋਲ ਬਣਾਣੇ ਆਪਾਂ ਨੂਨ ਵਾਲੇ ਤੜਕਾ ਲਾ ਕੇ ਹਨਾ ਉਸ ਤਰ੍ਹਾਂ ਤਾਖੀ ਚੜੀ ਖਾਂਦੇ ਆ ਨਹੀਂ ਖਿਚੜੀ ਖਾਣੀ ਕਿਸ ਨੇ ਵੀ ਤੇ ਇਸੇ ਤੇ ਢੰਗ ਨਾਲ ਬਣਾਉਂਦੀ ਮੈਂ ਥੋੜੀ ਜਿਹਾ ਜਮੈਣ আর ਜੀਰਾ ਪਾਈ ਪਹਿਲਾਂ ਕਿਉਂਕਿ ਜਮੈਣ ਨਾਲ ਖਿਚੜੀ ਚ ਪਾਣੀ ਚਾਹੀਦੀ ਹੈ ਇਹਦੇ ਨਾਲ ਬਾਬੂ ਜੀ ਨਹੀਂ ਹੁੰਦੀ ਹੈਗੀ ਹਾਂ ਨਾਲੇ ਬੱਚੇ ਮੇਰੇ ਕਿਉਂਕਿ ਹੋਲੀ ਬਹੁਤ ਖੇਲੇ ਅੱਜ ਆਪ ਵੀ ਖੇਲੇ ਹੋ ਮੈਂ ਦੇਖ ਸਕਦੇ ਹੋ ਗਾਇਸ ਇਹ ਦੇਖੋ ਦਿਆ ਕੁਝ ਤਾਂ ਗ੍ਰੀਨ ਕਲਰ ਇਹ ਉਤਰਿਆ ਨਹੀਂ ਹੈਗਾ ਇੱਕ ਦੋ ਵਾਰ ਨਹਾਏ ਤੇ ਬਾਅਦ ਉਤਰੇਗਾ ਤੇਰੀ ਗੱਲਾਂ ਦੇ ਉੱਪਰ ਹਾਂ ਪਿੰਕ ਪਿੰਕ ਕਲਰ ਰਹਿ ਗਿਆ ਕਿਉਂਕਿ ਨਾਲੇ ਬੱਚੇ ਹਾਂ ਕਿਉਂਕਿ ਰੰਗ ਬਹੁਤ ਜ਼ਿਆਦਾ ਡਾਰਕ ਰੰਗ ਕਿਤਾ ਉਤਰਿਆ ਨਹੀਂ ਹੈਗਾ ਹਾਂ ਜਿਹੜਾ ਬਚਿਆ ਉਹ ਰੱਖ ਦੋ ਸਾਮਕੇ ਨਾ ਫਿਰ ਕੰਮ ਆ ਜਾਏਗਾ ਫਿਰ ਰੱਖ ਲੋ ਨਾ ਇਹ ਕੰਮ ਆ ਜੰਗੇ ਇਸੇ ਤਰ੍ਹਾਂ बैलून भी ज्यादा ही देना कुछ चलो रख लो फिर काम संभाल के लो जी चौल हो गए खिचड़ी टाइप चौल है, बन है। ते थोड़ी देर तक खावा क्योंकि गर्म है हले और रूप एंजल ने भी खाने है। रूप कहती मैं चौल खाने है ना बीमार हो रहा तू अब ठीक नहीं है ਤੇ ਜੋ ਦੇ ਉਹਨੇ ਬਣਾਇਆ ਉਹ ਇਹ ਕੀ ਤੇ ਚਲੋ ਜੀ ਬਾਏ ਬਾਏ ਲਗੇ ਆ ਦੁਪਹਿਰ ਦਾ ਲੰਚ ਆਪਾਂ ਖਾਣ ਤੇ ਆਓ ਸਾਰੇ ਤੁਸੀਂ ਵੀ ਸਾਡੇ ਨਾਲ ਤੇ ਮਿਲਦੇ ਆ ਜੀ ਨੈਕਸਟ ਵਲੋਗ ਦੇ ਵਿੱਚ ਤਦ ਤੱਕ ਲਈਏ ਬਾਏ ਬਾਏ ਜੀ ਸਾਰਿਆਂ ਨੂੰ